Social media influencer Deepika Luthra ਨੂੰ ਹਾਲੇ ਵੀ ਧਮਕੀਆਂ ਮਿਲ ਰਹੀਆਂ ਨੇ। E-MAIL ਰਾਹੀਂ ਦੀਪਿਕਾ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਬੱਬਰ ਖਾਲਸਾ ਇੰਟਰਨੈਸ਼ਨਲ ਦੇ ਨਾਮ ਤੋਂ ਇਹ ਧਮਕੀ ਦਿੱਤੀ ਗਈ ਹੈ। E-MAIL 'ਚ preet jatti ਦਾ ਸੋਧਾ ਲਗਾਉਣ ਦਾ ਵੀ ਜ਼ਿਕਰ ਕੀਤਾ ਗਿਆ। E-MAIL 'ਚ ਦੋਹਾਂ ਤੇ ਚੌਵੀ ਘੰਟੇ ਨਜ਼ਰ ਰੱਖੇ ਜਾਣ ਦੀ ਗੱਲ ਕਹੀ ਗਈ ਹੈ। ਦੋਹਾਂ ਨੂੰ ਘਰੋਂ ਸੋਚ ਸਮਝ ਕੇ ਨਿਕਲਣ ਦੀ ਵਾਰਨਿੰਗ ਦਿੱਤੀ ਗਈ ਹੈ। ਦੀਪਿਕਾ ਲੂਥਰਾ ਤੇ preet jatti ਵੱਲੋਂ ਜੋ ਹੈ ਕੱਲ੍ਹ ਹੀ ਜੋ ਹੈ ਸੁਰੱਖਿਆ ਦੀ ਮੰਗ ਕੀਤੀ ਗਈ ਸੀ। ਤਾਂ ਦੱਸ ਦਈਏ ਕਿ ਇਹ ਪੂਰਾ ਮਾਮਲਾ ਅੰਮ੍ਰਿਤਪਾਲ ਮਹਿਰੋਂ ਤੋਂ ਸ਼ੁਰੂ ਹੁੰਦਾ ਹੈ, ਜਦੋਂ ਅੰਮ੍ਰਿਤਪਾਲ ਮਹਿਰੋਂ ਵੱਲੋਂ ਕਮਲ ਕੌਰ ਭਾਬੀ ਕਤਲਕਾਂਡ ਨੂੰ ਅੰਜਾਮ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਇੱਕ ਵੀਡੀਓ ਜਾਰੀ ਕੀਤੀ ਜਾਂਦੀ ਹੈ, ਜਿਸ ਦੇ ਵਿੱਚ preet jatti ਤੇ ਉਸ ਤੋਂ ਇਲਾਵਾ ਦੀਪਿਕਾ ਲੂਥਰਾ ਦਾ ਜੋ ਹੈ ਕਤਲ ਕਰਨ ਦੀ ਗੱਲ ਕਹੀ ਜਾਂਦੀ ਹੈ, ਧਮਕੀ ਦਿੱਤੀ ਜਾਂਦੀ ਹੈ ਇੱਕ ਵੀਡੀਓ ਜਾਰੀ ਕਰਕੇ। ਉਸ ਤੋਂ ਬਾਅਦ ਜੋ ਦੀਪਿਕਾ ਲੂਥਰਾ ਹੈ ਉਹ ਵੀ ਸਾਹਮਣੇ ਆਉਂਦੀ ਹੈ, ਉਸ ਵੱਲੋਂ ਵੀ news eighteen ਨਾਲ ਗੱਲਬਾਤ ਕਰਕੇ ਜੋ ਹੈ ਸੁਰੱਖਿਆ ਦੀ ਮੰਗ ਕੀਤੀ ਜਾਂਦੀ ਹੈ ਤੇ ਇਸ ਤੋਂ ਇਲਾਵਾ ਜੋ preet jatti ਹੈ ਉਸ ਵੱਲੋਂ ਵੀ ਇਹ ਪੂਰਾ ਗੱਲਬਾਤ ਕੀਤੀ ਜਾਂਦੀ ਹੈ ਕਿ ਉਸ ਵੱਲੋਂ ਅਜਿਹੀਆਂ ਵੀਡੀਓ ਨਹੀਂ ਪਾਈਆਂ ਜਾ ਰਹੀਆਂ ਤੇ ਉਸ ਵੱਲੋਂ ਵੀ ਸੁਰੱਖਿਆ ਦੀ ਮੰਗ ਕੀਤੀ ਜਾਂਦੀ ਹੈ। ਤਾਂ ਹੁਣ ਵੱਡੀ ਖਬਰ ਹੈ ਕਿ ਦੀਪਿਕਾ ਲੂਥਰਾ ਨੂੰ ਹਾਲੇ ਵੀ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। E-MAIL ਜ਼ਰੀਏ ਜੋ ਹੈ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਬੱਬਰ ਖਾਲਸਾ ਇੰਟਰਨੈਸ਼ਨਲ ਦੇ ਨਾਮ ਤੋਂ ਇਹ ਧਮਕੀ ਦਾ ਆਈ ਹੈ ਤੇ ਇਸ ਦੇ E-MAIL ਦੇ ਵਿੱਚ preet jatti ਦਾ ਸੋਧਾ ਲਗਾਉਣ ਦਾ ਵੀ ਜ਼ਿਕਰ ਕੀਤਾ ਗਿਆ ਤੇ ਨਾਲ ਹੀ E-MAIL 'ਚ ਕਿਹਾ ਗਿਆ ਕਿ ਦੋਹਾਂ ਤੇ ਚੌਵੀ ਘੰਟੇ ਨਜ਼ਰ ਹੈ, ਦੋਵੇਂ ਸੋਚ ਸਮਝ ਕੇ ਘਰੋਂ ਨਿਕਲਣ ਤੇ ਇਸ ਦੀ ਵੀ ਚੇਤਾਵਨੀ ਦਿੱਤੀ ਗਈ ਹੈ। ਤਾਂ ਵੱਡੀ ਖਬਰ ਹੈ ਕਿਉਂਕਿ ਇਸ ਤੋਂ ਪਹਿਲਾਂ ਤਾਂ ਦੱਸ ਦਈਏ ਕਿ ਇਸ ਤੋਂ ਪਹਿਲਾਂ ਜੋ ਅੰਮ੍ਰਿਤਪਾਲ ਮਹਿਰੋਂ ਆ ਉਸ ਵੱਲੋਂ ਇੱਕ ਵੀਡੀਓ ਜਾਰੀ ਕਰਕੇ ਇਹਨਾਂ ਦੋਹਾਂ ਨੂੰ ਧਮਕੀ ਦਿੱਤੀ ਗਈ ਸੀ। ਅਸ਼ਲੀਲ ਕੰਟੈਂਟ ਦਾ ਜ਼ਿਕਰ ਕਰਦਿਆਂ ਇਹ ਧਮਕੀ ਦਿੱਤੀ ਗਈ ਸੀ ਕਿ ਅਜਿਹਾ ਕੰਟੈਂਟ ਨਾ ਪਾਇਆ ਜਾਵੇ, ਚੇਤਾਵਨੀ ਦਿੱਤੀ ਜਾਂਦੀ ਹੈ ਤੇ ਕਿਹਾ ਜਾਂਦਾ ਹੈ ਕਿ ਪਾਰਕਿੰਗ ਸਿਰਫ ਬਠਿੰਡਾ 'ਚ ਨਹੀਂ ਹੈ, ਕਿਉਂਕਿ ਕਮਲ ਕੌਰ ਭਾਬੀ ਕਤਲਕਾਂਡ ਦੇ ਵਿੱਚ ਜੋ ਕਮਲ ਕੌਰ ਦੀ ਜੋ ਲਾਸ਼ ਹੈ ਉਹ ਬਠਿੰਡਾ ਦੇ ਵਿੱਚ ਪਾਰਕਿੰਗ ਤੋਂ ਬਰਾਮਦ ਕੀਤੀ ਜਾਂਦੀ ਹੈ ਤੇ ਧਮਕੀ ਦਿੱਤੀ ਜਾਂਦੀ ਹੈ ਕਿ ਪਾਰਕਿੰਗ ਕੱਲੀ ਬਠਿੰਡਾ 'ਚ ਨਹੀਂ ਹੈ ਤੇ ਹੋ ਸਕਦਾ ਹੈ ਅਗਲੀ ਵਾਰ ਡੈੱਡ ਬਾਡੀ ਵੀ ਨਾ ਮਿਲੇ। ਤਾਂ ਹੁਣ ਇਸ ਮਾਮਲੇ ਦੇ ਵਿੱਚ E-MAIL ਜ਼ਰੀਏ ਜੋ ਹੈ ਦੀਪਿਕਾ ਲੂਥਰਾ ਨੂੰ ਦੁਬਾਰਾ ਧਮਕੀ ਮਿਲੀ ਹੈ ਤੇ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਨਾਮ ਤੋਂ ਇਹ ਧਮਕੀ ਦਿੱਤੀ ਗਈ ਹੈ। ਤਾਂ ਰਾਜੀਵ ਸ਼ਰਮਾ ਜੁੜੇ ਹੋਏ ਨੇ ਹੋਰ ਜਾਣਕਾਰੀ ਲਈ। ਤਾਂ ਰਾਜੀਵ, ਵੱਡੀ ਖਬਰ ਹੈ ਕਿਉਂਕਿ ਦੀਪਿਕਾ ਲੂਥਰਾ ਵੱਲੋਂ ਪਹਿਲਾਂ ਵੀ ਸੁਰੱਖਿਆ ਦੀ ਮੰਗ ਕੀਤੀ ਗਈ ਹੈ। ਪਹਿਲਾਂ ਅੰਮ੍ਰਿਤਪਾਲ ਮਹਿਰੋਂ ਵੱਲੋਂ ਧਮਕੀ ਦਿੱਤੀ ਗਈ ਤੇ ਹੁਣ ਖਬਰ ਸਾਹਮਣੇ ਆ ਰਹੀ ਹੈ ਕਿ ਬੱਬਰ ਖਾਲਸਾ ਇੰਟਰਨੈਸ਼ਨਲ ਵੱਲੋਂ ਧਮਕੀ ਦਿੱਤੀ ਗਈ ਹੈ। ਤਾਂ ਹੋਰ ਕੀ ਕੁਝ ਜਾਣਕਾਰੀ?
ਆ ਬਿਲਕੁਲ ਗੁਰਬਾਜ਼, ਜਿਸ ਤਰੀਕੇ ਦੇ ਨਾਲ ਜਿਹੜੇ ਸਕਰੀਨਸ਼ਾਟ ਵੀ ਸਾਹਮਣੇ ਆਏ ਨੇ ਕਿ E-MAIL ਕਰਕੇ ਜੋ ਹੈ ਲਗਾਤਾਰ ਇੱਕ E-MAIL ਨਹੀਂ ਬਲਕਿ ਦੋ ਤਿੰਨ ਵਾਰ E-MAIL ਕਰਕੇ ਔਰ ਪੰਜਾਬੀ ਦੇ ਵਿੱਚ ਇਹ ਸਾਰਾ ਕੁਝ ਜਿਹੜਾ ਕੰਟੈਂਟ ਹੈ ਉਹ ਲਿਖਿਆ ਹੋਇਆ ਔਰ ਉਸ ਦੇ ਵਿੱਚ ਸਿੱਧੇ ਤੌਰ ਤੇ ਕਿਹਾ ਗਿਆ ਕਿ ਦੀਪਿਕਾ ਔਰ preet jatti ਜਿਹੜੀ ਹੈ ਉਹਨਾਂ ਦੇ ਉੱਤੇ ਚੌਵੀ ਘੰਟੇ ਸਾਡੀ ਨਜ਼ਰ ਹੈ ਔਰ ਅਸੀਂ ਬਹੁਤ ਜਲਦ ਉਹਨਾਂ ਦਾ ਜਿਹੜਾ ਸੋਧਾ ਹੈ ਉਹ ਲਗਾਵਾਂਗੇ। ਤਾਂ ਹੁਣ ਪੁਲਿਸ ਇਸ ਦੀ ਜਾਂਚ ਕਰ ਰਹੀ ਹੈ ਕਿ ਇਹ ਕਿਸੇ ਸ਼ਰਾਰਤੀ ਅਨਸਰ ਦੇ ਵੱਲੋਂ ਕੋਈ ਸ਼ਰਾਰਤ ਤਾਂ ਨਹੀਂ ਕੀਤੀ ਗਈ, ਕਿ ਕੀ ਸੱਚਮੁੱਚ ਹੀ ਕਿਸੇ ਵੱਲੋਂ ਜੋ ਹੈ ਇਸ ਮਨਸ਼ਾ ਦੇ ਨਾਲ ਕਿ ਇਹਨਾਂ ਨੂੰ ਵੀ ਜੋ ਹੈ ਕਮਲ ਕੌਰ ਦੇ ਵਾਂਗ ਸਬਕ ਸਿਖਾਉਣਾ। ਤਾਂ ਇਹ ਸਾਰਾ ਜਾਂਚ ਦਾ ਵਿਸ਼ਾ ਹੈ ਕਿਉਂਕਿ ਪੁਲਿਸ ਵੱਲੋਂ ਐਫ ਆਈ ਆਰ ਜਿਹੜੀ ਹੈ ਉਹ ਪਰਸੋਂ ਹੀ ਦਰਜ ਕਰ ਲਈ ਗਈ ਸੀ ਜਦੋਂ ਦੀਪਿਕਾ ਲੂਥਰਾ ਵੱਲੋਂ news eighteen ਦੇ ਨਾਲ ਗੱਲਬਾਤ ਕੀਤੀ ਗਈ। ਉਸ ਤੋਂ ਬਾਅਦ ਕਮਿਸ਼ਨਰ ਦੇ ਨਾਲ ਮੁਲਾਕਾਤ ਕੀਤੀ ਜਾਂਦੀ ਹੈ, ਸ਼ਿਕਾਇਤ ਦਿੱਤੀ ਜਾਂਦੀ ਹੈ, ਤਾਂ ਬਾਅਦ ਦੇ ਵਿੱਚ ਪੁਲਿਸ ਵੱਲੋਂ ਜੋ ਹੈ ਐਫ ਆਈ ਆਰ ਦਰਜ ਕਰਕੇ ਵੱਖ-ਵੱਖ ਜਿਹੜੀਆਂ ਧਾਰਾਵਾਂ ਨੇ ਉਹਨਾਂ ਦੇ ਤਹਿਤ ਇਹ ਐਫ ਆਈ ਆਰ ਦਰਜ ਹੋਈ ਸੀ। ਪਰ ਹੁਣ ਜਿਹੜੀ ਨਵੀਂ ਗੱਲ ਸਾਹਮਣੇ ਆਈ ਹੈ, ਕਿਉਂਕਿ ਦੀਪਿਕਾ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇੱਕ ਬੜੇ ਆਮ ਔਰ ਸਧਾਰਨ ਪਰਿਵਾਰ ਦੇ ਨਾਲ ਉਹ ਸੰਬੰਧ ਰੱਖਦੀ ਹੈ। ਹਾਲਾਂਕਿ ਉਸ ਵੱਲੋਂ ਜਿਹੜੀਆਂ ਡਬਲ ਮੀਨਿੰਗ ਵੀਡੀਓਜ਼ ਜਿਹੜੀਆਂ ਪਾਈਆਂ ਗਈਆਂ ਸੀ, ਇੱਕ ਜਿਹੜੀ ਟੀਵੀ ਸਕਰੀਨ ਤੇ ਅਸੀਂ ਵੀਡੀਓ ਵੀ ਦਿਖਾ ਰਹੇ ਹਾਂ ਕਿ ਅੰਮ੍ਰਿਤਪਾਲ ਵੱਲੋਂ ਉਸ ਨੂੰ ਇੱਕ ਜਗ੍ਹਾ ਤੇ ਬੁਲਾ ਕੇ ਮਾਫੀ ਮੰਗਵਾਈ ਜਾਂਦੀ ਹੈ ਔਰ ਦੀਪਿਕਾ ਦਾ ਬਾਰ-ਬਾਰ ਇਹੀ ਗੱਲ ਕਹਿਣਾ ਕਿ ਮੈਂ ਸਾਰੀ ਜਿਹੜੀਆਂ ਵੀਡੀਓਜ਼ ਨੇ ਜਿਨ੍ਹਾਂ ਨੂੰ ਲੈ ਕੇ ਇਤਰਾਜ਼ ਸੀ ਉਹ ਮੈਂ ਡਿਲੀਟ ਕਰ ਚੁੱਕੀ ਹਾਂ, ਪਰ ਕੁਝ ਲੋਕ ਉਹਨਾਂ ਵੀਡੀਓਜ਼ ਨੂੰ ਜਿਨ੍ਹਾਂ ਨੇ ਉਸ ਉਹਨਾਂ ਨੂੰ ਡਾਊਨਲੋਡ ਕਰਕੇ ਰੱਖਿਆ ਸੀ ਉਹ ਮੁੜ ਤੋਂ ਉਸ ਵੀਡੀਓ ਨੂੰ ਸ਼ੇਅਰ ਕਰਕੇ ਕਿਤੇ ਨਾ ਕਿਤੇ ਇੱਕ ਅਸੀਂ ਕਹਿ ਸਕਦੇ ਕਿ ਵਿਵਾਦ ਨੂੰ ਹੋਰ ਵਧਾਉਣ ਦਾ ਕੰਮ ਕਰ ਰਹੇ ਨੇ। ਤਾਂ ਦੀਪਿਕਾ ਫਿਲਹਾਲ ਪੁਲਿਸ ਦੇ ਕੋਲ ਉਸਨੇ ਇਹੀ ਸ਼ਿਕਾਇਤ ਕੀਤੀ ਸੀ ਕਿ ਉਸਦਾ ਕੋਈ ਜਾਨੀ ਮਾਲੀ ਨੁਕਸਾਨ ਜੋ ਹੈ ਉਹ ਕੀਤਾ ਜਾ ਸਕਦਾ, ਕਿਉਂਕਿ ਹਾਲੇ ਮਹਿਜ਼ ਇੱਕੀ ਸਾਲਾਂ ਦੀ ਇਹ ਲੜਕੀ ਹੈ ਔਰ ਜਿਸ ਤਰ੍ਹਾਂ ਮੈਂ ਕਿਹਾ ਕਿ ਸਧਾਰਨ ਪਰਿਵਾਰ ਦੇ ਨਾਲ ਸੰਬੰਧ ਰੱਖਦੀ ਹੈ, ਤਾਂ ਹੁਣ ਇੱਕ ਡਰ ਦੇ ਮਾਹੌਲ ਦੇ ਵਿੱਚ ਹੈ ਪੂਰਾ ਪਰਿਵਾਰ।
ਜੀ
ਤਾਂ ਹੁਣ ਪੁਲਿਸ ਜਾਂਚ ਕਰੇਗੀ ਕਿ ਆਖਿਰਕਾਰ ਜਿਸ ਸ਼ਖਸ ਵੱਲੋਂ ਇਹ ਈਮੇਲ ਕੀਤੀ ਗਈ ਹੈ ਉਹ ਕਿੱਥੋਂ ਦਾ ਰਹਿਣ ਵਾਲਾ ਹੈ, ਕਿ ਇਹ ਵਿਦੇਸ਼ ਤੋਂ ਤਾਂ ਨਹੀਂ ਕੀਤੀਆਂ ਗਈਆਂ, ਔਰ ਬੱਬਰ ਖਾਲਸਾ ਇੰਟਰਨੈਸ਼ਨਲ ਦਾ ਜ਼ਿਕਰ ਇਸ ਦੇ ਵਿੱਚ ਕੀਤਾ ਗਿਆ, ਤਾਂ ਜਾਂਚ ਦਾ ਵਿਸ਼ਾ ਹੈ। ਪਰ ਆਪਣੇ ਆਪ ਦੇ ਵਿੱਚ ਬੜੀ ਹੈਰਾਨ ਕਰਨ ਵਾਲੀ ਗੱਲ ਹੈ ਕਿ ਅੱਜ ਵੀ ਦੀਪਿਕਾ ਨੂੰ ਜੋ ਹੈ ਇਸ ਤਰੀਕੇ ਦੇ ਨਾਲ ਜਾਨੋਂ ਮਾਰਨ ਦੀਆਂ ਧਮਕੀਆਂ।
ਜੀ ਰਾਜੀਵ, ਇੱਕ ਹੋਰ ਗੱਲ ਜਾਣਨਾ ਚਾਹਾਂਗੇ ਕਿ ਦੀਪਿਕਾ ਲੂਥਰਾ ਤੇ preet jatti ਤੋਂ ਇਲਾਵਾ ਵੀ ਕਿਸੇ ਹੋਰ ਇਨਫਲੂਐਂਸਰ ਦਾ ਜ਼ਿਕਰ ਕੀਤਾ ਗਿਆ? ਕਿਉਂਕਿ ਅੰਮ੍ਰਿਤਪਾਲ ਮਹਿਰੋਂ ਵੱਲੋਂ ਜਦੋਂ ਵੀਡੀਓ ਪਾਈ ਗਈ, ਉਸ ਵੱਲੋਂ ਕਈ ਇਨਫਲੂਐਂਸਰਸ ਦੇ ਜੋ ਹੈ ਸਕਰੀਨਸ਼ਾਟ ਤੇ ਵੀਡੀਓ ਸ਼ੇਅਰ ਕੀਤੀ ਗਈ ਤੇ ਕਿਹਾ ਗਿਆ ਕਿ ਇਹਨਾਂ ਨੂੰ ਘਰ ਜਾ ਕੇ ਸਮਝਾਇਆ ਜਾਵੇਗਾ, ਉਸ ਤੋਂ ਬਾਅਦ ਕਾਰਵਾਈ ਹੋਵੇਗੀ। ਤਾਂ ਇਸ ਈਮੇਲ ਦੇ ਵਿੱਚ ਦੀਪਿਕਾ ਲੂਥਰਾ ਤੇ ਪ੍ਰੀਤ preet jatti ਤੋਂ ਇਲਾਵਾ ਕਿਸੇ ਦਾ ਜ਼ਿਕਰ ਹੈ ਹੋਰ?
ਦੇਖੋ, ਜੇਕਰ ਇਸ ਈਮੇਲ ਦੀ ਮੈਂ ਗੱਲ ਕਰਾਂ, ਇਸ ਦੇ ਵਿੱਚ ਤਾਂ ਇਹਨਾਂ ਦੋਵਾਂ ਦਾ ਹੀ ਜ਼ਿਕਰ ਕੀਤਾ ਗਿਆ, ਕਿਉਂਕਿ ਇਹ ਦੋਵੇਂ ਇਸ ਕਰਕੇ ਚਰਚਾ ਦੇ ਵਿੱਚ ਨੇ ਕਿ ਜਿਹੜੀ amritpal singh mehron ਵੱਲੋਂ ਇੱਕ ਵੀਡੀਓ ਜਾਰੀ ਕੀਤੀ ਜਾਂਦੀ ਹੈ ਉਸ ਦੇ ਵਿੱਚ ਇਹਨਾਂ ਦਾ ਸਪਸ਼ਟ ਤੌਰ ਤੇ ਉਸ ਵੱਲੋਂ ਨਾਮ ਲਿਆ ਗਿਆ ਸੀ ਔਰ ਇਹ ਦੋਵੇਂ ਜਿਹੜੀਆਂ ਲੜਕੀਆਂ ਨੇ ਕਿਉਂਕਿ ਘਬਰਾਈਆਂ ਹੋਈਆਂ ਨੇ।
ਜੀ
ਕੱਲ preet jatti ਨੇ ਵੀ news eighteen ਦੇ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਸ ਦਾ ਵੀ ਇਹੀ ਕਹਿਣਾ ਸੀ ਕਿ ਉਸ ਦਾ ਪੰਜ ਮਹੀਨੇ ਦਾ ਬੱਚਾ ਹੈ ਔਰ ਜੇਕਰ ਮੈਂ ਗੱਲ ਕਰਾਂ ਦੀਪਿਕਾ ਦੀ ਤਾਂ ਉਹ ਹਾਲੇ ਭਾਵੇਂ ਕੁਆਰੀ ਹੈ, ਪਰ ਪਰਿਵਾਰ ਦੇ ਜਿਹੜੇ ਹੋਰ ਮੈਂਬਰ ਨੇ ਉਹ ਵੀ ਕਿਤੇ ਨਾ ਕਿਤੇ ਡਰੇ ਹੋਏ ਨੇ ਕਿ ਕਿਸੇ ਵੀ ਵੇਲੇ ਜਿਸ ਤਰੀਕੇ ਦੇ ਨਾਲ ਲਿਖਿਆ ਗਿਆ ਕਿ ਚੌਵੀ ਘੰਟੇ ਅਸੀਂ ਦੋਹਾਂ ਦੇ ਉੱਤੇ ਨਜ਼ਰ ਰੱਖ ਰਹੇ ਹਾਂ, ਤਾਂ ਇਸ ਕਰਕੇ ਘਬਰਾਹਟ ਜਿਹੜੀ ਹੈ ਉਹ ਲਾਜ਼ਮੀ ਤੌਰ ਤੇ ਹੁੰਦੀ ਹੈ।
ਜੀ ਜੀ
ਪਰ ਹੁਣ ਪੁਲਿਸ ਇਸ ਈਮੇਲ ਬਾਰੇ, ਕਿਉਂਕਿ ਸਾਈਬਰ ਸੈੱਲ ਦੇ ਵਿੱਚ ਹੀ ਪਰਚਾ ਜਿਹੜਾ ਉਹ ਦਰਜ ਕੀਤਾ ਗਿਆ, ਤਾਂ ਲਗਾਤਾਰ ਪੁਲਿਸ ਵੱਲੋਂ ਹਰ ਇੱਕ ਜਿਹੜੀ ਚੀਜ਼ ਦੇ ਉੱਤੇ ਨਜ਼ਰ ਰੱਖੀ ਜਾ ਰਹੀ ਕਿ ਆਖਿਰਕਾਰ ਕੌਣ ਲੋਕ ਨੇ ਜਿਹੜੇ ਇਹ ਧਮਕੀਆਂ ਦੇ ਰਹੇ ਨੇ, ਕੀ ਕੋਈ ਸ਼ਰਾਰਤੀ ਅਨਸਰ ਹੈ, ਔਰ ਜੇਕਰ ਕੋਈ ਸ਼ਰਾਰਤੀ ਅਨਸਰ ਹੋਏਗਾ ਤਾਂ ਲਾਜ਼ਮੀ ਤੌਰ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਸ ਦੇ ਖਿਲਾਫ ਕਾਰਵਾਈ ਵੀ ਜਿਹੜੀ ਹੈ ਪੁਲਿਸ ਵੱਲੋਂ ਕੀਤੀ ਜਾ ਸਕਦੀ ਹੈ।
ਜੀ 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 ਰਾਜੀਵ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਲਈ।
ਜੀ।
ਤਾਂ ਵੱਡੀ ਖਬਰ ਹੈ ਕਿਉਂਕਿ ਸੋਸ਼ਲ ਮੀਡੀਆ ਇਨਫਲੂਐਂਸਰ ਜੋ ਹੈ ਲਗਾਤਾਰ ਚਰਚਾ 'ਚ ਨੇ ਪਿਛਲੇ ਦਿਨਾਂ ਤੋਂ ਲੈ ਕੇ, ਕਿਉਂਕਿ ਅੰਮ੍ਰਿਤਪਾਲ ਮਹਿਰੋਂ ਵੱਲੋਂ ਜੋ ਹੈ ਸਪਸ਼ਟ ਤੌਰ ਤੇ ਵੀਡੀਓ ਜਾਰੀ ਕਰਕੇ ਪਹਿਲਾਂ ਜੋ ਹੈ ਕਮਲ ਕੌਰ ਭਾਬੀ ਕਤਲਕਾਂਡ ਦੀ ਜ਼ਿੰਮੇਵਾਰੀ ਲਈ ਜਾਂਦੀ ਹੈ, ਉਸ ਤੋਂ ਬਾਅਦ ਹੋਰ ਸੋਸ਼ਲ ਮੀਡੀਆ ਇਨਫਲੂਐਂਸਰ ਜੋ ਹੈ ਉਹਨਾਂ ਨੂੰ ਸ਼ਰੇਆਮ ਧਮਕੀ ਦਿੱਤੀ ਜਾਂਦੀ ਹੈ। ਅਸ਼ਲੀਲ ਕੰਟੈਂਟ ਦਾ ਜ਼ਿਕਰ ਕੀਤਾ ਜਾਂਦਾ ਹੈ ਕਿ ਅਸ਼ਲੀਲ ਕੰਟੈਂਟ ਜੋ ਪਾਉਣ ਵਾਲੇ ਨੇ ਉਹਨਾਂ ਤੇ ਕਾਰਵਾਈ ਹੋਵੇਗੀ, ਉਹਨਾਂ ਦਾ ਸੋਧਾ ਲਗਾਇਆ ਜਾਵੇਗਾ, ਇਸ ਤਰ੍ਹਾਂ ਦੀਆਂ ਗੱਲਾਂ ਕਹੀਆਂ ਜਾਂਦੀਆਂ ਨੇ। ਤਾਂ ਹੁਣ ਦੀਪਿਕਾ ਲੂਥਰਾ, ਜਿਸ ਨੂੰ ਕਿ ਅੰਮ੍ਰਿਤਪਾਲ ਮਹਿਰੋਂ ਵੱਲੋਂ ਸਪਸ਼ਟ ਧਮਕੀ ਦਿੱਤੀ ਗਈ ਸੀ, ਉਸ ਨੂੰ ਹੁਣ E-MAIL ਰਾਹੀਂ ਜੋ ਹੈ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਬੱਬਰ ਖਾਲਸਾ ਇੰਟਰਨੈਸ਼ਨਲ ਦੇ ਨਾਮ ਤੋਂ ਇਹ ਧਮਕੀ ਦਿੱਤੀ ਗਈ ਹੈ ਤੇ E-MAIL ਦੇ ਵਿੱਚ preet jatti ਦਾ ਵੀ ਜ਼ਿਕਰ ਕੀਤਾ ਗਿਆ। ਸਾਫ਼ ਤੌਰ ਤੇ ਦੋਹਾਂ ਤੇ ਚੌਵੀ ਘੰਟੇ ਨਜ਼ਰ ਜੋ ਹੈ ਰੱਖੇ ਜਾਣ ਦੀ ਗੱਲ ਕਹੀ ਗਈ ਹੈ। ਇਸ ਤੋਂ ਇਲਾਵਾ ਦੋਹਾਂ ਨੂੰ ਸੋਚ ਸਮਝ ਕੇ ਘਰੋਂ ਨਿਕਲਣ ਦੀ ਚੇਤਾਵਨੀ ਦਿੱਤੀ ਗਈ ਹੈ। ਤਾਂ ਅੰਮ੍ਰਿਤਪਾਲ ਮਹਿਰੋਂ, ਜੋ ਕਿ ਪੁਲਿਸ ਵੱਲੋਂ ਥੋੜੀ ਦੇਰ ਪਹਿਲਾਂ ਹੀ ਜਾਣਕਾਰੀ ਦਿੱਤੀ ਗਈ ਹੈ ਕਿ ਜੋ ਅੰਮ੍ਰਿਤਪਾਲ ਮਹਿਰੋਂ ਹੈ ਉਹ ਦੁਬਈ ਫਰਾਰ ਹੋ ਗਿਆ। ਹਾਲਾਂਕਿ ਉਸ ਦੇ ਦੋ ਸਾਥੀ ਜੋ ਜਸਪ੍ਰੀਤ ਸਿੰਘ ਤੇ ਨਿਮਰਤਜੀਤ ਸਿੰਘ ਨੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਸ ਤੋਂ ਇਲਾਵਾ ਪੁਲਿਸ ਵੱਲੋਂ ਦੋ ਹੋਰ ਮੁਲਜ਼ਮਾਂ ਨੂੰ ਇਸ ਮਾਮਲੇ ਦੇ ਵਿੱਚ ਨਾਮਜ਼ਦ ਕੀਤਾ ਗਿਆ ਤੇ ਪੁਲਿਸ ਦਾ ਕਹਿਣਾ ਹੈ ਕਿ ਜਲਦੀ ਜੋ ਹੈ ਅੰਮ੍ਰਿਤਪਾਲ ਮਹਿਰੋਂ, ਜੋ ਕਿ ਕਮਲ ਕੌਰ ਭਾਬੀ ਕਤਲਕਾਂਡ ਦਾ ਮੁੱਖ ਮਾਸਟਰਮਾਈਂਡ ਹੈ, ਮੁੱਖ ਮੁਲਜ਼ਮ ਹੈ, ਉਸ ਨੂੰ ਡਿਪੋਰਟ ਕੀਤਾ ਜਾਵੇਗਾ। ਹਾਲਾਂਕਿ ਫਿਲਹਾਲ ਉਹ ਦੁਬਈ ਫਰਾਰ ਹੋ ਗਿਆ। ਪੁਲਿਸ ਮੁਤਾਬਕ ਪੁਲਿਸ ਦਾ ਕਹਿਣਾ ਹੈ ਕਿ ਉਸ ਵੱਲੋਂ ਕਤਲ ਤੋਂ ਬਾਅਦ ਜੋ ਹੈ ਸਿੱਧਾ ਅੰਮ੍ਰਿਤਸਰ ਜਾ ਕੇ ਫਲਾਈਟ ਲਈ ਜਾਂਦੀ ਹੈ ਤੇ ਉਸ ਤੋਂ ਬਾਅਦ ਉਹ ਦੁਬਈ ਫਰਾਰ ਹੋ ਜਾਂਦਾ ਹੈ। ਪਰ ਇਸ ਵਿਚਾਲੇ ਇੱਕ ਵੱਡੀ ਖਬਰ ਹੈ ਕਿ ਜੋ ਸੋਸ਼ਲ ਮੀਡੀਆ ਇਨਫਲੂਐਂਸਰਸ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਧਮਕੀਆਂ ਮਿਲਦੀਆਂ ਨਜ਼ਰ ਆ ਰਹੀਆਂ ਨੇ। ਦੀਪਿਕਾ ਲੂਥਰਾ ਨੂੰ ਹਾਲੇ ਵੀ ਧਮਕੀ ਦਿੱਤੀ ਗਈ ਹੈ ਤੇ E-MAIL ਰਾਹੀਂ ਬੱਬਰ ਖਾਲਸਾ ਇੰਟਰਨੈਸ਼ਨਲ ਵੱਲੋਂ ਇਹ ਧਮਕੀ ਭੇਜੀ ਗਈ ਹੈ ਤੇ ਇਸ ਦੇ ਵਿੱਚ preet jatti ਦਾ ਵੀ ਜ਼ਿਕਰ ਕੀਤਾ ਗਿਆ ਹੈ।